ਦੋਸਤੋ, ਅੱਜ ਆਪਾਂ ਨਾ ਇੱਕ ਹੋਰ ਟੌਪ ਦੀ ਜਰਸੀ ਗਾਂ ਨਾ ਸੂਈ ਸਵਾਈ ਪਿੰਡ ਮੱਲਿਆਣਾ ਲੋਪੋ ਦੇ ਨਾਲ, ਰਜਿੰਦਰ ਲੋਪੋ ਦੇ ਪਿੰਡ ਦੇ ਨਾਲ ਉਹ ਗਾਂ ਆਪਾਂ ਛੱਡਣ ਜਾ ਰਹੇ ਹਾਂ। ਚੈੱਕ ਕਰ ਲਓ ਤੁਸੀਂ, ਕਿਸੇ ਵੀ ਜਰਸੀ ਆ ਟੌਪ ਕਲਾਸ ਦੀ ਤੇ ਆਪਾਂ ਛੱਡਣ ਜਾਂਦੇ ਹੈਗੇ। ਸਾਰੀ ਗੱਲਬਾਤ ਆਪਾਂ ਤੁਹਾਡੀ ਉੱਥੇ ਬਾਈਆਂ ਨਾਲ ਕਰਾਵਾਂਗੇ ਜਿਹੜੇ ਬਾਈ ਨੇ ਗਾਂ ਖਰੀਦੀ ਹੈਗੀ। ਚੈੱਕ ਕਰੋ। ਹੋਰ ਰਾਜੂ, ਕੀ ਕਹਿਣਾ ਚਾਹੇਗਾ?
ਉਹ ਕਹਿਣਾ ਤਾਂ ਕੀ ਆ ਬਸ।
ਹਾਂ।
ਵਧੀਆ, ਅਗਲੇ ਨੂੰ ਦੁੱਧ ਦੇਵੇ ਜਾ ਕੇ।
ਠੀਕ ਆ। ਦਰਸ਼ਕਾਂ ਨੂੰ ਕੀ ਕਹੇਗਾ ਵੀ ਸਾਡੇ ਫਾਰਮ ਤੇ ਪਹੁੰਚੋ?
ਬਸ ਹਾਂ, ਫਾਰਮ 'ਤੇ ਪਹੁੰਚੋ, ਚੰਗੀਆਂ ਗਾਵਾਂ ਲੈਣੀਆਂ ਤਾਂ ਪਹੁੰਚੋ। ਤੇ ਕੋਈ ਯੂਪੀ ਵਾਲੀਆਂ ਗਾਵਾਂ ਤਾਂ
ਦੇਖੋ ਦੋਸਤੋ, ਗਾਵਾਂ ਲਗਭਗ ਆਪਣੇ ਲਵੇ ਪੰਦਰਾਂ ਦੇ ਕਰੀਬ ਵਾਲੇ ਬਾਕੀ ਨੇਗੀਆਂ ਤੇ ਹੋਰ ਵੀ ਚਾਰ ਸੂਈਆਂ ਸਵਾਈਆਂ ਗਾਵਾਂ ਖੜੀਆਂ ਨੇਗੀਆਂ।
ਚਾਰ ਸੂਈਆਂ ਹੋਈਆਂ ਖੜੀਆਂ ਗਾਂ, ਵੀਹ ਤੋਂ ਪੱਚੀ ਦੁੱਧ।
ਕਿਸੇ ਵੀਰ ਨੇ ਕੋਈ ਵੀ ਗਾਂ ਖਰੀਦਣੀ ਆ, ਸਕਰੀਨ ਤੇ ਜਿਹੜਾ ਨੰਬਰ ਚੱਲਦਾ ਉਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦਾ ਤੇ ਗੱਲਬਾਤ ਆਪਾਂ ਤੁਹਾਡੀ ਬਾਈਆਂ ਨਾਲ ਕਰਾਉਣੇ ਆ। ਦੋਸਤੋ, ਆਪਾਂ ਨਾ ਲੋਪੋ ਪਹੁੰਚ ਚੁੱਕੇ ਆਂਗੇ। ਚੈੱਕ ਕਰ ਲਓ ਤੁਸੀਂ, ਲੋਪੋ ਆ ਗਏ ਆਪਾਂ ਤੇ ਆਪਾਂ ਮੱਲਿਆਣਾ ਜਾਣਾ, ਕਿ ਇੱਧਰ ਨੂੰ ਜਾ ਰਹੇ ਹਾਂਗੇ। ਗੱਲਬਾਤ ਆਪਾਂ ਜਾ ਕੇ ਬਾਈਆਂ ਨਾਲ ਕਰਾਂਗੇ। ਆ ਲੋਪੋ ਪਿੰਡ ਆ, ਦੇਖੋ ਤੁਸੀਂ, ਦੁਨੀਆ ਦੇ ਮਸ਼ਹੂਰ ਯੂਟਿਊਬਰ ਹਰਿੰਦਰ ਲੋਪੋ ਦਾ ਪਿੰਡ ਜੀ। ਲੈ ਦੋਸਤੋ, ਆਹ ਲੋਪੋ ਦਾ ਛੋਟਾ ਜਿਹਾ ਬਾਜ਼ਾਰ ਦੇਖ ਸਕਦੇ ਹੋ ਤੁਸੀਂ। ਮਾਰਕੀਟ ਬਣੀ ਹੋਈ ਹੈਗੀ, ਜਿਵੇਂ ਆਪਾਂ ਕਹਿ ਦਿੰਦੇ ਆਂਗੇ ਪੇਂਡੂ ਮਾਰਕੀਟ, ਉਹ ਚੀਜ਼ ਬਣੀ ਹੋਈ ਹੈ ਜੀ। ਲੈ ਦੋਸਤੋ, ਆਪਾਂ ਨਾ ਮੱਲਿਆਣਾ ਪਿੰਡ ਉੱਥੇ ਗਾਂ ਲੈ ਕੇ ਪਹੁੰਚ ਚੁੱਕੇ ਹਾਂ। ਗਾਂ ਤਾਰਤੀ। ਗਾਂ ਤੁਸੀਂ ਦੇਖ ਸਕਦੇ ਹੋ, ਬਾਡੀ ਸਟਰਕਚਰ ਦੀ ਬਹੁਤ ਵਧੀਆ ਗੀ, ਕੱਦ ਲੇਵੇ ਦੀ ਬਹੁਤ ਵਧੀਆ, ਪਿੱਛੇ ਵੀ ਟੌਪ ਦੀ ਜਰਸੀ ਹੈ ਤੇ ਦੁੱਧ ਦੋਸਤੋ ਇਹਨੇ ਪੱਚੀ ਪਲੱਸ ਦੇਣਾਗਾ। ਪਚਾਨਵੇਂ ਹਜ਼ਾਰ ਰੁਪਏ ਦੀ ਬਾਈਆਂ ਨੇ ਗਾਂ ਖਰੀਦੀ ਹੈਗੀ, ਦੂਜੇ ਸੂਏ ਸੂਈ ਹੈ। ਜੇ ਦੋਸਤੋ ਤੁਸੀਂ ਵੀ ਕੋਈ ਇੱਦਾਂ ਦੀ ਗਾਂ ਖਰੀਦਣੀ ਆ, ਸਕਰੀਨ 'ਤੇ ਜਿਹੜਾ ਨੰਬਰ ਚੱਲਦਾ ਗਾ ਉਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਗਾਂ ਖਰੀਦ ਸਕਦੇ ਹੋ। ਤੁਸੀਂ ਆਪਣਾ ਐਡਰੈਸ ਤੁਸੀਂ ਨੋਟ ਕਰ ਸਕਦੇ ਹੋ ਜੀ। ਪਿੰਡ ਹੈਗਾ ਲੋਹਾ ਖੇੜਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ, ਨੇੜੇ ਧਨੌਲਾ ਮੰਡੀ ਨਾਲ ਹੀ ਰਹਿ ਜਾਂਦਾ ਜੀ ਦਸ ਕਿਲੋਮੀਟਰ 'ਤੇ। ਤੁਸੀਂ ਵੀ ਕੋਈ ਔਨਲਾਈਨ ਗਾਂ ਮੰਗਵਾਉਣੀ ਆ, ਜਿਹੜਾ ਸਕਰੀਨ 'ਤੇ ਨੰਬਰ ਚੱਲਦਾ ਉਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਗਾਂ ਔਨਲਾਈਨ ਮੰਗਵਾ ਸਕਦੇ ਹੋ। ਇਹ ਬਾਈਆਂ ਨੇ ਵੀ ਇਹ ਗਾਂ ਔਨਲਾਈਨ ਮੰਗਵਾਈ ਹੈ ਜੀ।
ਬਹੁਤ ਚੰਗੀ ਆ, ਸਾਫ ਸੁਥਰੀ ਆ, ਠੰਡੀ ਆ। ਨਵੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਕਰ ਦਿਓ ਜੀ ਫੋਲੋ ਤੇ YouTube channel ਨੂੰ ਕਰ ਦਿਓ ਜੀ ਸਬਸਕ੍ਰਾਈਬ। ਧੰਨਵਾਦ ਜੀ।